ਇਟਲੀ ਵਿੱਚ ਸਿੱਖ ਸੰਗਤਾਂ ਵੱਲੋਂ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਦੀਆਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਨੂੰ ਹੁਣ ਬੂਰ ਪੈਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਇਹਨਾਂ ਯਤਨਾਂ ਸਦਕਾ ਹੁਣ ਇਟਲੀ ਦੇ ਵਸਿੰਦਿਆਂ ਨੂੰ ਵੀ ਸਿੱਖ ਧਰਮ ਅਤੇ ਨਗਰ ਕੀਰਤਨਾਂ ਦੀ ਸਮਝ ਲੱਗਣੀ ਸ਼ੁਰੂ ਹੋ ਗਈ ਹੈ। ਇਸ ਦੀ ਤਾਜ਼ਾ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਲਾਸੀਓ ਸੂਬੇ ਦੇ ਜ਼ਿਲ੍ਹਾ ਲਾਤੀਨਾ ਅਧੀਨ ਪੈਂਦੇ ਗੁਰਦੁਆਰਾ ਸਿੰਘ ਸਭਾ ਪੁਨੇਤੀਆਂ ਵਿਖੇ ਕਰਵਾਏ ਗਏ ਇੱਕ ਧਾਰਮਿਕ ਸਮਾਗਮ ਦੌਰਾਨ ਕੌਂਸਲਰ ਮੈਡਮ ਮਰੀਆ ਰੀਤਾ ਪੰਜਾਬੀ ਸੂਟ ਪਹਿਨ ਕੇ ਸ਼ਾਮਲ ਹੋਏ ਅਤੇ ਪੰਜਾਬੀ ਭਾਸ਼ਾ 'ਚ ਸੰਗਤਾਂ ਨੂੰ ਸੰਬੋਧਨ ਕੀਤਾ। ਦੇਖੋ ਪੂਰੀ ਰਿਪੋਰਟ।
ਇਟਲੀ ਵਿੱਚ ਹੁਣ ਸਥਾਨਕ ਲੋਕਾਂ ਵੀ ਸਿੱਖ ਧਰਮ ਅਤੇ ਉਸ ਦੇ ਧਾਰਮਿਕ ਕਾਰਜਾਂ ਦੀ ਸਮਝ ਪਾਉਣੀ ਸ਼ੁਰੂ ਕਰ ਲਈ ਹੈ, ਜਿਸ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਸਿੱਖ ਸੰਗਤ ਯਤਨ ਕਰਦੀ ਆ ਰਹੀ ਹੈ। ਦਰਅਸਲ ਲਾਸੀਓ ਸੂਬੇ ਦੇ ਜ਼ਿਲ੍ਹਾ ਲਾਤੀਨਾ ਅਧੀਨ ਪੈਂਦੇ ਗੁਰਦੁਆਰਾ ਸਿੰਘ ਸਭਾ ਪੁਰਾਣੀ ਇਮਾਰਤ ਪੁਨਤੀਨੀਆ ਵਿਖੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ, ਜਿੱਥੇ ਧਾਰਮਿਕ ਸਮਾਗਮ ਦੀ ਸਟੇਜ ਤੋਂ ਨਗਰ ਕੌਂਸਲ ਪੁੰਤੀਨੀਆ ਦੇ ਮੇਅਰ ਅਲੀਜੀਓ ਤੋਮਬੋਲੀਲੋ ਨੇ ਹਾਜ਼ਰ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਸਿੱਖਾਂ ਦੇ ਤਿਉਹਾਰਾਂ ਨੂੰ ਸਭ ਦੇ ਸਾਂਝੇ ਤਿਉਹਾਰ ਦੱਸਿਆ।
Società. Per cui grazie ancora del vostro impegno nella nostra comunità e con riconoscenza a nome anche degli altri amministratori di tutta la comunità di Pontinia diamo una targa al vostro, al vostro, per la vostra, per la nostra comunità. Il sindaco Eligio Tombolillo e l'amministrazione comunale esprimono la loro riconoscenza all'associazione Gurdwara Singh Sabha di Pontinia in occasione della festività del Nagar Kirtan. Il sindaco Eligio Tombolillo. Grazie.
ਇਸ ਦੌਰਾਨ ਸਿੱਖ ਸੰਗਤਾਂ ਦੀ ਖੁਸ਼ੀ ਦਾ ਉਸ ਸਮੇਂ ਟਿਕਾਣਾ ਨਾ ਰਿਹਾ ਜਦੋਂ ਪੰਜਾਬੀ ਸੂਟ ਪਾ ਕੇ ਪੁੱਜੇ ਪੁਨਤੀਨੀਆ ਦੇ ਕੌਂਸਲਰ ਮੈਡਮ ਮਰੀਆ ਰੀਤਾ ਵੱਲੋਂ ਪੰਜਾਬੀ ਭਾਸ਼ਾ ਦੇ ਵਿੱਚ ਸਿੱਖ ਸੰਗਤ ਨੂੰ ਨਗਰ ਕੀਰਤਨ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਮੈਡਮ ਮਰੀਆ ਸਿੱਖ ਧਰਮ ਅਤੇ ਸਿੱਖਾਂ ਦੇ ਪ੍ਰਤੀ ਅਥਾਹ ਸਤਿਕਾਰ ਰੱਖਦੇ ਨੇ ਅਤੇ ਮਹਾਨ ਸਿੱਖ ਧਰਮ ਨੂੰ ਸਮਝਣ ਲਈ ਸੰਜੀਦਗੀ ਭਰੀਆਂ ਗਤੀਵਿਧੀਆਂ ਨੂੰ ਅੰਜਾਮ ਵੀ ਦੇ ਰਹੇ ਨੇ। ਹਾਲਾਂਕਿ ਉਹਨਾਂ ਵੱਲੋਂ ਬੋਲੀ ਗਈ ਪੰਜਾਬੀ ਭਾਸ਼ਾ ਓਨੀ ਸ਼ੁੱਧ ਨਹੀਂ ਸੀ, ਪਰ ਫਿਰ ਵੀ ਉਹਨਾਂ ਦੀ ਇਸ ਕੋਸ਼ਿਸ਼ ਤੇ ਸਾਰੇ ਸਿੱਖ ਭਾਈਚਾਰੇ ਦੇ ਲੋਕ ਖੁਸ਼ ਜ਼ਰੂਰ ਹੋ ਗਏ।
ਜੀ ਆਇਆਂ ਨੂੰ Pontinia ਵਿੱਚ। Viva Kill, Rita Maria. Mayorship, Pontinia Community. Eligio Tombolillo, Mayor, Pontinia Community. ਮੈਨੂੰ ਪਤਾ ਕਿ ਤੁਸੀਂ ਇਟਲੀ ਦੇ ਵੱਖ-ਵੱਖ ਹਿੱਸੇ ਵਿੱਚੋਂ ਆਏ ਆ। ਤੁਹਾਡਾ ਧੰਨਵਾਦ ਯਾਤਰਾ ਕਰਕੇ ਤੁਸੀਂ ਸਾਡੇ ਸ਼ਹਿਰ ਆਏ। ਅਸਲ ਅਸੀਂ ਇਸ ਸਟੈਪ ਤੇ ਇਸ ਪਿਆਜ਼ਾ ਵਿੱਚ ਮਿਲਦੇ ਆ ਇੱਕ ਧਾਰਮਿਕ ਸਮਾਗਮ ਜੋ ਇੱਕ ਨਗਰ ਕੀਰਤਨ ਲਈ।
ਤੇ ਮੈਨੂੰ ਬਹੁਤ ਪਸੰਦ ਚੰਗਾ ਲੱਗਦਾ ਇਹ ਤੇ ਤੁਹਾਡਾ ਨਾ ਲੂਣਾ ਮੈਨੂੰ ਤੁਹਾਡੀ ਕਮਿਊਨਿਟੀ ਨਹੀਂ ਬਹੁਤ ਲਗਾਵੇ ਲਗਾਵੇ। ਮੈਂ ਆਪਣੇ ਪ੍ਰੋਫੈਸ਼ਨਲ ਜੂਰੀ ਕੀ ਵਿੱਚ ਬਹੁਤ ਸਾਰੇ ਪਰਿਵਾਰ ਤੇ ਪੋਂਟੀਨੀਆ ਵਿੱਚ ਬੁਲਾਏਗਾ। Paramanjit, dove sei? ਤੁਹਾਡਾ ਧੰਨਵਾਦ ਜੋ ਤੁਸੀਂ ਨਿਰਮਾਈ ਲੈ ਕੇ ਆਉਂਦੇ ਤੇਰੰਗ ਤੇ ਸਿੱਖਿਆ ਲਿਖਿਆ ਜਿਸ ਤਰੀਕੇ ਨਾਲ ਤੁਸੀਂ ਆਪਣਾ ਸਮਾਗਮ ਕਰਦੀ ਬਹੁਤ ਚੰਗਾ ਲੱਗਦਾ। ਬਹੁਤ ਬਹੁਤ ਮੁਬਾਰਕਾਂ ਮੁਬਾਰਕਾਂ ਇਸ ਸਮਾਗਮ ਦੀ ਕਮੇਟੀ ਨੂੰ ਤੇ ਖਾਸ Association Singh Sabha Pontinia S D. ਧੰਨਵਾਦ।
ਸਭ ਤੋਂ ਖਾਸ ਗੱਲ ਇਹ ਹੈ ਕਿ ਮੌਜੂਦਾ ਸਮੇਂ ਇਟਲੀ ਦੇ ਲਗਭਗ ਸਾਰੇ ਨਗਰ ਕੀਰਤਨਾਂ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸ਼ਿਰਕਤ ਕੀਤੀ ਜਾਂਦੀ ਹੈ, ਜੋ ਇਸ ਗੱਲ ਦੀ ਹਾਮੀ ਭਰਦੀ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਟਲੀ ਵਿੱਚ ਮਹਾਨ ਸਿੱਖ ਧਰਮ ਨੂੰ ਰਜਿਸਟਰਡ ਕਰਵਾਉਣ ਦੇ ਇਤਿਹਾਸਕ ਫੈਸਲੇ ਦੀ ਸੰਪੂਰਨਤਾ ਹੋਵੇਗੀ, ਕਿਉਂਕਿ ਹੁਣ ਇਸ ਮੁਹਿੰਮ ਵਿੱਚ ਇਕੱਲੇ ਸਿੱਖ ਹੀ ਨਹੀਂ ਬਲਕਿ ਇਟਾਲੀਅਨ ਲੋਕ ਵੀ ਸਿੱਖਾਂ ਦੇ ਮੋਢੇ ਨਾਲ ਮੋਢਾ ਲਾ ਕੇ ਲਾਮਬੰਦ ਹੋ ਰਹੇ ਨੇ। ਰੋਮ ਇਟਲੀ ਤੋਂ ਗੁਰਸ਼ਰਨ ਸਿੰਘ ਸੋਨੀ ਦੀ ਰਿਪੋਰਟ ਦੇ ਨਾਲ ਹਮਦਰਦ ਟੀਵੀ।